ਕਿਸੇ ਪਿਓ ਦਾ ਪੁੱਤ ਨਾ ਜਾਏ, ਕਿਸੇ ਘਰ ਵਾਲੀ ਦਾ ਘਰ ਵਾਲਾ ਨਾ ਜਾਵੇ। ਇੱਕ ਮੋਟਰਸਾਈਕਲ ਵਾਲਾ ਅੱਗੇ ਰੱਖੋ ਜਿਹੜਾ ਦੱਸੇ ਵੀ ਪਿੱਛੇ ਕੰਬਾਈਨ। ਤਿੰਨ ਦਿਨ ਹੋ ਗਏ ਅਸੀਂ ਲਗਾਤਾਰ ਰੋ ਰੋ ਕੇ, ਖੱਪ ਖੱਪ ਕੇ। ਸਾਡਾ ਲਾਇਕ ਬੱਚਾ ਸੀ ਨਾ, ਹਰੇਕ ਦੇ ਨਾਲ ਤੁਰਨ ਵਾਲਾ, ਚਾਚੀਆਂ ਤਾਈਆਂ ਰੋਂਦੀਆਂ ਚੱਲੀਆਂ, ਸਾਰਾ ਕੁਛ। ਹਾਏ ਕਿਹਾ ਕਿ ਨਹੀਂ, ਸਾਡਾ ਵੱਸ ਨਹੀਂ ਚੱਲਦਾ ਗਾ, ਉਹਨੂੰ ਸਾਡੀ ਹਿੰਮਤ ਨਹੀਂ ਪੈਂਦੀ ਕਿਵੇਂ ਚੁੱਪ ਕਰਾਈਏ। ਹੋਰ ਕਿਸੇ ਮਾਂ ਦਾ ਪੁੱਤ ਨਾ ਜਾਵੇ। ਸਾਡਾ ਚਾਚਾ ਚਾਚੀ ਤਾਂ ਦੁਖੀ ਹੋ ਗਿਆ। ਰੋਕ ਦਈਏ ਇਹਨਾਂ ਚੀਜ਼ਾਂ ਨੂੰ, ਥੋੜ੍ਹੇ ਜਿਹੇ ਅਵੇਅਰ ਹੋ ਜਾਓ। ਕੀ ਕਰਨਗੀਆਂ ਮਾਵਾਂ, ਮਰ ਜਾਣਗੀਆਂ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਕਾਫੀ ਦਿਨ ਹੋ ਗਏ ਆ ਮੇਰੀ ਕੋਈ ਖਾਸ ਵੀਡੀਓ ਨਹੀਂ ਆ ਰਹੀ। ਜਿਹੜੀ ਮੈਂ ਅੱਜ ਅਪਲੋਡ ਕੀਤੀ ਸੀ ਉਹ ਵੀ ਕਾਫੀ ਦਿਨਾਂ ਦੀ ਬਣੀ ਪਈ ਸੀਗੀ, ਤੇ ਚਲੋ ਮੈਂ ਪਿਛਲੀ ਬਣੀ ਹੋਈ ਵੀਡੀਓ ਅਪਲੋਡ ਕਰਤੀ। ਵੀਡੀਓ ਨਾ ਪਾਉਣ ਦਾ ਰੀਜ਼ਨ ਇਹੀ ਸੀ ਕਿ ਸਾਡੀ ਰਿਸ਼ਤੇਦਾਰੀ 'ਚ ਮਰਗ ਹੋ ਗਈ ਸੀ, ਬਹੁਤ ਵੱਡਾ ਹਾਦਸਾ ਹੋਣ ਕਰਕੇ, ਜਿਹਦੇ ਪਿੱਛੇ ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦੀ, ਪਰ ਮੈਂ ਚਲੋ ਜਿੰਨੇ ਵੀ ਭੈਣ ਭਰਾ ਭਾਵੇਂ ਘੱਟ ਵੇਖ ਰਹੇ ਆ, ਭਾਵੇਂ ਵੱਧ ਵੇਖ ਰਹੇ ਆ, ਪਰ ਮੈਂ ਤਾਂ ਚਾਹੁੰਦੀ ਹਾਂ ਵੀ ਇਹ ਵੀਡੀਓ ਕਾਫੀ ਦੂਰ ਤੱਕ ਜਾਵੇ ਤਾਂ ਜੋ ਆਪਾਂ ਦੂਸਰਿਆਂ ਨੂੰ ਅਵੇਅਰ ਕਰ ਸਕੀਏ, ਜਿਹਦੀ ਰੀਜ਼ਨ ਕਰਕੇ ਸਾਡੀ ਰਿਸ਼ਤੇਦਾਰੀ 'ਚ, ਜਿਵੇਂ ਮੇਰੇ ਦਾਦੀ ਦੇ ਭਰਾ ਦਾ ਪੁੱਤਰ ਦੀ ਡੈਥ ਹੋਈ ਆ ਤੇ ਯੰਗ ਸੀ ਮੁੰਡਾ। ਤੇ ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਆ ਕਿ ਉਹ ਨਾ ਮਤਲਬ ਮੇਰੇ ਚਾਚਾ ਜੀ ਲੱਗਦੇ ਆ, ਜਿਵੇਂ ਦਾਦੀ ਦੇ ਭਤੀਜਾ ਹੈ ਤੇ ਉਹਨਾਂ ਦਾ ਬੇਟਾ, ਦੋ ਬੇਟੇ ਆ ਚਾਚਾ ਜੀ ਦੇ, ਦੋਨੋਂ ਵਿਆਹੇ ਹੋਏ ਆ। ਤੇ ਇਹਦੇ ਜਿਹਦੀ ਡੈਥ ਹੋਈ ਆ ਪਿਛਲੇ ਸ਼ੁੱਕਰਵਾਰ, ਮਤਲਬ ਉਹਨਾਂ ਨੇ ਆਪਦੇ ਬੇਟੇ, ਉਹਨਾਂ ਦੇ ਬੇਟਾ ਹੋਇਆ ਛੋਟਾ, ਜਿਹੜਾ ਕਿ ਉਹਦਾ ਉਹਨੂੰ ਬਾਹਰ ਵਧਾਇਆ, ਤੇ ਅਗਲੇ ਸ਼ੁੱਕਰਵਾਰ ਡੈਥ ਹੋ ਜਾਂਦੀ ਆ। ਖੁਸ਼ੀਆਂ ਘਰ ਦੇ ਵਿੱਚ ਸਰੀਂ ਬੰਨੇ, ਇੰਨਾ ਨਾਨਕੇ ਦਾਦਕੇ ਆਏ, ਮਤਲਬ ਇੰਨੀਆਂ ਖੁਸ਼ੀਆਂ ਮਾਤਮ 'ਚ ਛਾ ਗਈਆਂ। ਉਹਦਾ ਰੀਜ਼ਨ ਕੀ? ਰੀਜ਼ਨ ਕੀ? ਕਿਸੇ ਦੀ ਅਣਗਹਿਲੀ, ਕਿਸੇ ਦੀ ਅਣਗਹਿਲੀ ਕਰਕੇ ਇੱਕ ਜਾਨ ਚਲੀ ਗਈ, ਘਰ ਬਰਬਾਦ ਹੋ ਗਿਆ। ਕਿਵੇਂ ਅਸੀਂ ਆਪਦੀ ਭਰਜਾਈ ਨੂੰ ਹੌਸਲਾ ਦਈਏ ਸਾਨੂੰ ਨਹੀਂ ਪਤਾ। ਸਾਡੇ ਚਾਚਾ ਚਾਚੀ ਦੀ ਅੱਜ ਪਾਗਲ ਹੋਏ ਪਏ ਆ। ਉਹਦੇ ਪਿੱਛੇ ਰੀਜ਼ਨ ਕੀ ਆ ਕਿ ਇੱਕ ਮਸ਼ੀਨ ਦਾ, ਜਿਹੜੀ ਆਪਾਂ ਵਾਢੀ ਵਾਲੀ ਮਸ਼ੀਨ ਹੁੰਦੀ ਆ, ਕਿ ਜਿਹੜੀਆਂ ਅੱਜ ਕੱਲ੍ਹ ਕੰਬਾਈਨਾਂ ਚੱਲ ਰਹੀਆਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਅੱਗੇ ਕਿ ਜਦੋਂ ਵੀ ਤੁਸੀਂ ਸੜਕਾਂ 'ਤੇ ਨਿਕਲਦੇ ਹੋ, ਕਟਰ ਅੱਗੇ ਲਗਾ ਕੇ ਨਾ ਨਿਕਲੋ। ਮੇਰੇ ਭਰਾਵੋ, ਤੁਸੀਂ ਕਿਉਂ ਜਾਨਾਂ ਲੈ ਰਹੇ ਹੋ? ਮੈਂ ਬਹੁਤ ਹਾਦਸੇ ਸੁਣ ਲਏ ਉਸ ਹਾਦਸੇ ਤੋਂ ਬਾਅਦ ਕਿ ਫਲਾਨਾ ਵੀ ਕਟਰ 'ਚ ਵੱਜ ਗਿਆ, ਫਲਾਨਾ ਵੀ ਕਟਰ 'ਚ ਵੱਜ ਗਿਆ। ਲਾਈਟਾਂ ਬਿਲਕੁਲ ਆਫ ਸੀਗੀਆਂ ਤੇ।
ਸੱਚਮੁੱਚ ਸਾਨੂੰ ਨਹੀਂ, ਅਸੀਂ ਸੋਚਦੇ ਸੀ ਵੀ ਚਲੋ ਜੇ ਉਹ ਮੁੰਡੇ ਦੀ ਆਪਦੀ ਤਾਂ ਲਾਈਟ ਹੈਗੀ ਸੀਗੀ ਮੋਟਰਸਾਈਕਲ ਦੀ ਤੇ ਉਹਨੂੰ ਕਿਉਂ ਨਹੀਂ ਪਤਾ ਲੱਗਾ। ਪਰ ਅੱਜ ਜਗਸੀਰ ਦੇ ਪਾਪਾ ਗਿਆ ਸੀ, ਕਹਿੰਦੇ ਮੈਂ ਵੀ, ਮੈਨੂੰ ਵੀ ਰਾਹ 'ਚ ਮਿਲੀ, ਮੈਨੂੰ ਕਟਰ ਬਿਲਕੁਲ ਨਹੀਂ ਦਿਸਿਆ, ਮਸ਼ੀਨ ਦਿਸ ਰਹੀ ਸੀ, ਕਟਰ ਨਹੀਂ ਸੀ ਦਿਸ ਰਿਹਾ। ਸੋ ਕਟਰ ਦਾ ਨਹੀਂ ਪਤਾ ਲੱਗਦਾ ਅੱਗੇ, ਮੋਸਟਲੀ ਲੋਕ ਇਹ ਸੋਚ ਲੈਂਦੇ ਵੀ ਕਟਰ ਪਿੱਛੇ ਹੋਊਗਾ, ਪਰ ਨਿੱਕੀਆਂ ਨਿੱਕੀਆਂ ਸੜਕਾਂ ਤੇ ਤੁਸੀਂ ਮਸ਼ੀਨਾਂ ਲੈ ਕੇ ਕਟਰ ਲਾ ਕੇ ਅੱਗੇ ਘੁੰਮ ਰਹੇ ਹੋ। ਤੇ ਮਸ਼ੀਨਾਂ ਵਾਲਿਆਂ ਨੂੰ ਸਪੈਸ਼ਲ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਤੁਸੀਂ ਇਹ ਕੰਮ ਛੱਡ ਦਿਓ, ਕਟਰ ਪਿੱਛੇ ਰੱਖੋ। ਤੇ ਜੇ ਤੁਸੀਂ ਸੜਕ ਤੇ ਰੱਖਣੀ ਆ, ਕੋਈ ਅੱਗੇ ਆਪਦਾ ਸਾਈਨ ਬੋਰਡ, ਕੋਈ ਆਪਦਾ ਬੰਦਾ ਅੱਗੇ ਰੱਖੋ, ਕੋਈ ਮੋਟਰਸਾਈਕਲ ਤੇ ਇੱਕ ਬੰਦਾ ਅੱਗੇ ਰੱਖੋ ਜਿਹੜਾ ਲੋਕਾਂ ਨੂੰ ਅਵੇਅਰ ਕਰ ਸਕੇ। ਤੁਹਾਨੂੰ ਸਾਰੀ ਗੱਲ ਦੱਸਦੀ ਆ ਵੀ ਜਿਵੇਂ ਚਾਚਾ ਜੀ ਦਾ ਬੇਟਾ ਸੀ, ਉਹਨਾਂ ਨੇ ਮਤਲਬ ਬੇਟਾ ਹੋਇਆ ਸੀ ਤੇ ਉਹਨਾਂ ਨੇ ਇੱਕ ਵਾਰੀ ਤਾਂ ਬਾਹਰ ਵਧਾਤਾ ਬੇਟੇ ਨੂੰ ਸਵਾ ਮਹੀਨੇ ਤੇ, ਤੇ ਉਹਨਾਂ ਦੀ ਦਿਲੀ ਖੁਆਇਸ਼ ਸੀ ਕਿ ਮੈਂ ਨਵਾਂ ਘਰ ਬਣਾ ਕੇ, ਕਿਉਂਕਿ ਉਹਨਾਂ ਦਾ ਘਰ ਕਾਫੀ ਪੁਰਾਣਾ ਸੀ, ਤੇ ਕਹਿੰਦੇ ਕਿ ਅਸੀਂ ਨਸ਼ੋਆ ਕਰਨਾ ਹੈ ਤੇ ਪਹਿਲੋਂ ਘਰ ਬਣਾ ਲਈਏ। ਤੇ ਉਹ ਰੇਤਾ ਦਾ ਪਤਾ ਕਰਨ ਗਿਆ, ਘਰੋਂ ਵਧੀਆ ਗਿਆ, ਫੋਨ ਤੇ ਗੱਲ ਵੀ ਹੋਈ, ਮੈਂ ਵਾਪਸ ਆ ਰਿਹਾ। ਬਿਲਕੁਲ ਘਰ ਦੇ ਕੋਲ ਆ ਕੇ, ਮਤਲਬ ਉੱਥੇ ਬਹੁਤ ਛੋਟਾ ਰਸਤਾ ਹੈ, ਜਿਵੇਂ ਕਹਿ ਲਓ ਨਾਰਮਲ ਜਿਵੇਂ ਪਿੰਡਾਂ ਨੂੰ ਛੋਟੇ ਛੋਟੇ ਰਸਤੇ ਜਾਂਦੇ ਆ, ਪੱਕੀ ਸੜਕ ਆ ਵੈਸੇ। ਤੇ ਉੱਥੇ ਕੀ ਕੰਬਾਈਨ ਪਤਾ ਨਹੀਂ ਖੜੀ ਹੋਈ ਸੀ ਕਿ ਉਹਨਾਂ ਨੇ ਖੜੀ ਸੀ ਤੇ ਉਹਦੇ ਆਉਣ ਤੇ ਤੋਰ ਲਈ। ਸਾਨੂੰ ਤਾਂ ਐਂ ਹੀ ਲੱਗਦਾ ਵੀ ਖੜੀ ਸੀ ਤੇ ਉਹ ਤੋਰ ਲਈ, ਤੇ ਜਿਹੜੀ ਉਹਨੂੰ ਮਤਲਬ ਉਹਦੀ, ਹਾਲਾਂਕਿ ਉਹ ਮੁੰਡਾ ਆਪਣੀ ਬਿਲਕੁਲ ਸਾਈਡ ਤੇ ਆ, ਕਿਉਂਕਿ ਉਹ ਆਪਦੇ ਹੱਥ ਸੀਗਾ ਤਾਂ ਹੀ ਉਹਦੇ ਆਹ ਵਾਲੀ ਸਾਈਡ ਤੇ ਸੱਟਾਂ ਲੱਗੀਆਂ, ਤੇ ਸੱਟਾਂ ਇੰਨੀਆਂ ਬੁਰੀ ਤਰ੍ਹਾਂ ਲੱਗੀਆਂ। ਫਿਰ ਇਹ ਇੱਥੋਂ ਤੱਕ ਵੀ ਉਹ ਗਏ ਗੁਜਰੇ ਨਿਕਲੇ ਕਿ ਉਹਨਾਂ ਨੇ ਚੁੱਕਿਆ ਵੀ ਨਹੀਂ ਜੇ ਸੱਟ, ਹਾਲਾਂਕਿ ਉਹ ਜਾਣਦੇ ਸੀਗੇ, ਬਿਲਕੁਲ ਲੋਕਲ ਤਾਂ ਬੰਦੇ ਸੀ, ਕੋਲ ਆ ਕੇ ਤਾਂ ਡਿੱਗਿਆ। ਤੇ ਮਤਲਬ ਜਿਵੇਂ ਉਹਦੇ ਕੀ ਕਟਰ ਹੁੰਦਾ, ਕਟਰ ਦੇ ਨਾਲ ਟੰਗਿਆ ਗਿਆ, ਉਹਨੂੰ ਲਾਹਿਆ, ਲਾਹ ਕੇ ਘਸੀਟ ਕੇ ਝੋਨੇ 'ਚ ਸੁੱਟ ਦਿੱਤਾ। ਇੰਨੀ ਮਤਲਬ ਮੰਦੀ ਹਾਲਤ ਕੀਤੀ, ਜਿਹਦੇ ਕਰਕੇ ਵੀ ਚਾਚਾ ਚਾਚੀ ਜੀ ਬਹੁਤ ਜ਼ਿਆਦਾ ਨਾਰਾਜ਼ ਸੀ ਇਸ ਗੱਲ ਤੋਂ ਉਹਨਾਂ ਨਾਲ। ਤੇ ਫਿਰ ਉਹ ਮੁੱਕਰ ਵੀ ਗਏ ਕਿ ਸਾਡੀ ਮਸ਼ੀਨ ਨਹੀਂ ਸੀਗੀ, ਹਾਲਾਂਕਿ ਸਾਰਾ ਕੁਝ ਪਤਾ ਸੀ ਉਹਨਾਂ ਨੂੰ। ਫਿਰ ਉਹਨਾਂ ਨੂੰ ਮਤਲਬ ਪੁਲਿਸ ਨੇ ਜਦੋਂ ਦਬਾਇਆ ਜਾਂ ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਫਿਰ ਮੰਨੇ। ਤੇ ਕਿੱਡੀ ਵੱਡੀ ਤਰਾਸਦੀ ਆ ਵੀ ਅਸੀਂ ਜੇ ਕੋਈ ਹਾ ਸੜਕ ਹਾਦਸਾ ਹੋ ਵੀ ਜਾਂਦਾ ਹੈ, ਤੁਸੀਂ ਘੱਟੋ ਘੱਟ ਉਹਨੂੰ ਹੋਸਪਿਟਲ ਪਹੁੰਚਾ ਦਿਓ। ਲੇਟ ਫੋਨ ਕੀਤਾ, ਵੀਹ ਪੱਚੀ ਮਿੰਟ ਉਹਨਾਂ ਨੇ ਕੀ ਕੀਤਾ, ਮਤਲਬ ਉਹਨੂੰ ਉੱਥੇ ਹੀ ਰਹਿਣ ਤਾ, ਆਪਦੀ ਕੰਬਾਈਨ ਲੈ ਗਏ ਤੇ ਕੰਬਾਈਨ ਧੋਣੀ ਧੋ ਧਾ ਕੇ ਲਾਤੀ ਪਾਸੇ, ਸਾਰਾ ਮਤਲਬ ਸਬੂਤ ਮਿਟਾਉਣ ਵਾਸਤੇ ਉਹਨਾਂ ਨੇ ਸੜਕ ਵੀ ਧੋਤੀ, ਸਾਰਾ ਕੁਛ ਮਤਲਬ ਕਿ ਕਰਨ ਦੀ ਕੋਸ਼ਿਸ਼ ਕੀਤੀ। ਚਲੋ ਉਹ ਗੱਲਾਂ ਸਾਈਡ ਤੇ ਰਹਿ ਗਈਆਂ, ਪਰ ਵੱਡੀ ਦੁੱਖ ਦੀ ਗੱਲ, ਸਾਡਾ ਬੱਚਾ ਤਾਂ ਖੋਹ ਕੇ ਲਿਆ ਸੀ। ਪਰ ਮੈਂ ਅੱਗੇ ਇਹ ਕਹਿਣਾ ਚਾਹੁੰਦੀ ਆ ਵੀ ਗਾਂਹ ਕਿਸੇ ਮਾਂ ਦਾ ਪੁੱਤ ਨਾ ਵਿਛੜੇ, ਕਿਸੇ ਪਿਓ ਦਾ ਪੁੱਤ ਨਾ ਜਾਏ, ਕਿਸੇ ਘਰ ਵਾਲੀ ਦਾ ਘਰ ਵਾਲਾ ਨਾ ਜਾਵੇ। ਸਾਨੂੰ ਨਹੀਂ ਕੁਛ ਚੰਗਾ ਲੱਗਦਾ ਪਿਆ ਉਦੋਂ ਦਾ। ਸਵੇਰ ਦੀ ਮੈਂ ਨਹਾਤੀ ਵੀ ਨਹੀਂ, ਮਤਲਬ ਦੋ ਫੁਲਕੇ ਸਵੇਰੇ ਲਾ ਤੇ ਤੇ ਜਾਂ ਹੁਣ ਲਾ ਦੇਣੇ ਆ। ਤੇ ਕਿਸੇ ਕੰਮ ਨੂੰ ਦਿਲ ਨਹੀਂ ਕਰਦਾ, ਕੋਈ ਚਾਅ ਨਹੀਂ ਕਿਸੇ ਗੱਲ ਦਾ ਰਹਿ ਗਿਆ। ਸਾਡੀਆਂ ਲੋਹੜੀਆਂ ਦੀਵਾਲੀਆਂ, ਮਤਲਬ ਲੋਕੀ ਦੀਵਾਲੀ ਦੀਆਂ ਤਿਆਰੀਆਂ ਕਰਦੇ ਆ ਤੇ ਸਾਨੂੰ ਕੀ ਚੰਗਾ ਲੱਗਣਾ। ਇੰਨਾ ਜਵਾਨ ਪੁੱਤ, ਛੇ ਫੁੱਟ ਤੋਂ ਵੀ ਉੱਚਾ, ਹੱਟਾ ਕੱਟਾ ਤੇ ਕਮਾਈ ਰੱਜ ਕੇ ਕਰਨ ਵਾਲਾ ਬੱਚਾ, ਸਭ ਨਾਲ ਮਿਲ ਵਰਤਣ ਵਾਲਾ, ਤੇ ਭੰਗ ਦੇ ਭਾਣੇ ਰੁੜ ਗਿਆ ਇੱਕ ਛੋਟੀ ਜਿਹੀ ਗਲਤੀ ਕਰਕੇ। ਸੋ ਮੈਂ ਕਹਿੰਨੀ ਆ, ਸੜਕ ਤੇ ਲੋਕਾਂ ਨੂੰ ਇੰਨੀ ਕਾਹਲੀ, ਇੰਨੀ ਕਾਹਲੀ ਹੁੰਦੀ ਹੈ ਨਾ, ਹਮੇਸ਼ਾ ਕਾਹਲੀ 'ਚ ਹੀ ਭੱਜੇ ਫਿਰਦੇ ਆ। ਤੇ ਪਤਾ ਨਹੀਂ ਇੱਕ ਤੁਹਾਡੀ ਛੋਟੀ ਜਿਹੀ ਗਲਤੀ ਨੇ ਦੂਸਰਿਆਂ ਦਾ ਚਿਰਾਗ, ਦੂਸਰਿਆਂ ਦੇ ਘਰ ਦਾ ਦੀਵਾ ਬੁਝਾ ਕੇ ਰੱਖ ਦੇਣਾ ਤੁਸੀਂ। ਉਹ ਛੋਟਾ ਜਿਹਾ ਮਾਸੂਮ ਬੱਚਾ ਜਿਹਨੂੰ ਹਜੇ ਪਤਾ ਵੀ ਨਹੀਂ ਇਸ ਦੁਨੀਆ ਤੇ ਅਜੇ ਆਇਆ ਹੀ ਆ, ਤੇ ਉਹਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ। ਸਾਡੇ ਤੋਂ ਤਾਂ ਹਜੇ ਅੱਠ ਦਸ ਸਾਲ ਛੋਟਾ ਸੀ ਉਹ ਮੁੰਡਾ। ਗੱਲ ਕਾਹਦੀ ਕਿ ਉਹਨੂੰ ਛੋਟੇ ਜਿਹੇ ਨੂੰ, ਮਤਲਬ ਅਠਾਰਾਂ ਕੁ ਸਾਲਾਂ ਦਾ ਸੀ ਜਦੋਂ ਉਹਦਾ ਵਿਆਹ ਹੋ ਗਿਆ, ਅਠਾਰਾਂ ਉੱਨੀਵਾਂ ਲੱਗਾ ਸੀ ਖਰੇ, ਨਿੱਕਾ ਜਿਹਾ ਵਿਆਹਿਆ ਗਿਆ। ਤੇ ਚਲੋ ਉਹਦਾ ਬੂਟੇ ਲੱਗਣੇ ਸੀਗੇ, ਦੋ ਬੱਚੇ ਉਹਦੇ, ਇੱਕ ਪੰਜ ਸਾਲ ਦਾ, ਇੱਕ ਸਵਾ ਮਹੀਨੇ ਦਾ ਹੁਣ ਬੱਚਾ ਹੋਇਆ। ਕੀ ਕਹੋਗੇ ਤੁਸੀਂ ਇੱਥੇ? ਮਤਲਬ ਹੁਣ ਕਹਿ ਰਹੇ ਆ ਸਾਡੇ ਨਾਲ ਰਾਜੀਨਾਮਾ ਕਰ ਲਓ, ਸਾਡੇ ਨਾਲ ਉਹ ਕਰ ਲਓ। ਦੱਸੋ ਵੀ ਜਿਨ੍ਹਾਂ ਦਾ ਤੁਸੀਂ ਪੁੱਤ ਵਾਪਸ ਦੇ ਦੋਗੇ? ਉਹ ਰੋਂਦੀ ਨੂੰਹ ਵੱਲ ਵੇਖੋ, ਉਹ ਸੱਸ ਸਹੁਰੇ ਤੋਂ ਵੀ ਨਹੀਂ ਝੱਲੀ ਜਾਂਦੀ ਰੋਂਦੀ, ਉਹ ਕਹਿੰਦੀ ਮੇਰਾ ਦੀਪ ਲਿਆ ਦਿਓ ਮੈਨੂੰ। ਉਹ ਕਿੱਥੋਂ ਉਹਨੂੰ ਦੀਪ ਲਿਆ ਦੇਣਾ? ਕਿੰਨੇ ਬੇਵਸ ਮਾਂ-ਬਾਪ ਨੂੰ ਕਰ ਦਿੱਤਾ ਹੈ ਕਿ ਉਹ ਆਪਦੀ ਪੁੱਤ ਨੂੰ ਰੋਣ ਕਿ ਆਪਦੀ ਨੂੰਹ ਨੂੰ ਚੁੱਪ ਕਰਾਉਣ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਚਾਰ ਦਿਨ ਹੋ ਗਏ ਆ ਇਸੇ ਦਿਮਾਗ ਘੁੰਮ, ਰਾਤ ਨੂੰ ਸੌਂਦੇ ਆ ਦਿਮਾਗ 'ਚ ਉਹੀ ਚੀਜ਼ਾਂ ਚੱਲੀ ਜਾਂਦੀਆਂ, ਸੁਬਾਹ ਉੱਠਦੇ ਆ ਦਿਮਾਗ 'ਚ ਉਹੀ ਕੁਛ ਚੱਲੀ ਜਾਂਦਾ, ਕੁਛ ਖਾਣ ਪੀਣ ਨੂੰ ਚੰਗਾ ਨਹੀਂ ਲੱਗਦਾ ਪਿਆ ਕਿ ਅਸੀਂ ਅਜੇ ਜਵੰਦੇ ਨੂੰ ਮਤਲਬ ਕਹਿ ਰਹੇ ਸੀ ਕਿ ਜਵੰਦਾ ਦੁਨੀਆ ਤੋਂ ਚਲਾ ਗਿਆ ਜਵੰਦਾ। ਮੇਰੀ ਚਾਚੀ ਇਹੀ ਕਹਿ ਰਹੀ, ਕਹਿੰਦੀ ਮੈਂ ਜਵੰਦੇ ਦੀਆਂ ਵੀਡੀਓ ਵੇਂਹਦੀ ਸੀ, ਮੈਨੂੰ ਇਹ ਨਹੀਂ ਪਤਾ ਸੀ ਮੇਰੇ ਪੁੱਤ ਦੀਆਂ ਵੀਡੀਓ ਬਣ ਜਾਣੀਆਂ। ਅਸੀਂ ਸੋਚਿਆ ਨਹੀਂ ਸੀ ਵੀ ਅੱਗ ਸਾਡੇ ਘਰ 'ਚ ਇੰਨੀ ਛੇਤੀ ਲੱਗ ਜਾਣੀ। ਸੋ ਛੋਟੀ ਜਿਹੀ ਅਣਗਹਿਲੀ ਕਰਕੇ, ਕਿਸੇ ਦੀ ਛੋਟੀ ਜਿਹੀ ਅਣਗਹਿਲੀ, ਵੀਹ ਸਾਲ ਪਿੱਛੇ ਜਾ ਕੇ ਸੁੱਟਤਾ ਉਹਨਾਂ ਨੂੰ।
ਘਰ ਖਤਮ ਕਰਤਾ ਉਹਨਾਂ ਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਮਸ਼ੀਨਾਂ ਵਾਲਿਆਂ ਨੂੰ, ਕੰਬਾਈਨਾਂ ਵਾਲਿਆਂ ਨੂੰ, ਭਰਾਵੋ ਤੁਸੀਂ ਸੇਫਟੀ ਨਾਲ ਚੱਲੋ। ਜੇ ਸਰਕਾਰ ਨਹੀਂ ਨਾ ਕੋਈ ਕਾਨੂੰਨ ਬਣਾ ਰਹੀ, ਕੋਈ ਨਹੀਂ ਕਾਨੂੰਨ ਹੈਗਾ ਸਰਕਾਰ ਦਾ ਬਣਾਇਆ, ਤੇ ਤੁਸੀਂ ਮਾੜੀ ਮੋਟੀ ਸੇਫਟੀ ਰੱਖ ਲਓ। ਤੁਸੀਂ ਤਾਂ ਸਾਡੇ ਭੈਣ ਭਾਈ ਹੋ, ਤੁਸੀਂ ਤਾਂ ਇੱਕ ਦੂਜੇ ਦੀਆਂ ਜਾਨਾਂ ਬਖਸ਼ ਦਿਓ। ਆਪਾਂ ਆਪਸ ਵਿੱਚ ਹੀ ਇੱਕ ਦੂਜੇ ਨੂੰ ਮਾਰੀ ਕੱਟੀ ਜਾਣਾ। ਤੇ ਸੋ ਸੇਫਟੀ ਨਾਲ ਤੁਸੀਂ ਆਪਦਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਵਾਲਾ ਅੱਗੇ ਰੱਖੋ, ਜਿਹੜਾ ਦੱਸੇ ਵੀ ਪਿੱਛੇ ਕੰਬਾਈਨ ਆ ਰਹੀ ਆ। ਹਨੇਰੇ ਸਵੇਰੇ ਨਹੀਂ ਪਤਾ ਲੱਗਦਾ, ਸੱਚੀ ਗੱਲ ਆ। ਅਸੀਂ ਕਹਿੰਦੇ ਹਾਂ ਬੱਚਾ ਸ਼ਾਇਦ ਕਿਤੇ ਗਲਤ ਨਾ ਹੋਵੇ, ਉਹ ਤਾਂ ਕਹਿੰਦੇ ਮੋਟਰਸਾਈਕਲ ਸੱਤਰ ਤੋਂ ਉੱਤੇ ਜਾਂਦਾ ਹੀ ਨਹੀਂ ਸੀਗਾ। ਤੇ ਕਿਵੇਂ ਅਸੀਂ ਬੱਚੇ 'ਚ ਗੁਨਾਹ ਕੱਢ ਲਈਏ? ਸਿਆਣਾ ਸਮਝਦਾਰ ਬੱਚਾ, ਬਾਰਾਂ ਬਾਰਾਂ ਵਜੇ ਤੱਕ ਉਹ ਮਿੱਟੀਆਂ ਢੋਣ ਵਾਲਾ, ਰੇਤ ਮਿੱਟੀਆਂ ਰੇਤਾ ਦਾ ਕੰਮ ਕਰਦੇ ਆ ਉਹ, ਹਨੇਰੇ ਸਵੇਰੇ ਡਰਾਈਵਰੀ ਉਹਦੀ ਇੰਨੀ ਵਧੀਆ, ਤੇ ਉਹ ਫਿਰ ਵੀ ਬੱਚੇ ਦੀ ਜਾਨ। ਤੇ ਫਿਰ ਉਹਨੂੰ ਮਗਰੋਂ ਤਾਂ ਉਹਨਾਂ ਨੇ ਜਿਹੜੀ ਕੀਤੀ ਸੋ ਕੀਤੀ, ਉਹ ਤਾਂ ਚਲੋ ਉਹਨਾਂ ਦਾ ਇਨਸਾਨੀਅਤ ਹੀ ਉਹਨਾਂ 'ਚ ਖਤਮ ਹੋ ਗਈ ਸੀ। ਅਸੀਂ ਤਾਂ ਇਹੀ ਕਵਾਂਗੇ ਇਨਸਾਨੀਅਤ ਹੈ ਹੀ ਨਹੀਂ ਸੀ, ਉਹ ਦਰਿੰਦੇ ਸੀ। ਪਰ ਮੈਂ ਬਾਕੀ ਭੈਣ ਭਰਾਵਾਂ ਨੂੰ ਵੀ ਕਹੂੰਗੀ ਵੀ ਭਰਾਵੋ, ਕੰਬਾਈਨਾਂ ਜਿੱਥੇ ਜਿੱਥੇ ਵੀ ਚੱਲਦੀਆਂ ਅੱਜ ਕੱਲ੍ਹ, ਸਾਡੇ ਛੋਟੇ ਛੋਟੇ ਬੱਚੇ, ਕਿਸੇ ਦਾ ਟਿਊਸ਼ਨ ਪੜ੍ਹਨ ਜਾਂਦਾ ਹੈ, ਕਿਸੇ ਦਾ ਘਰੋਂ ਕੁਛ ਕਰਨ ਜਾਂਦੇ, ਮਾਵਾਂ ਕਿਵੇਂ ਬੁੱਕਲਾਂ 'ਚ ਲੁਕੋ ਲੈਣਾ ਆਪਦੇ ਬੱਚੇ। ਸੋ ਅੱਜ ਮੈਂ ਕੋਈ ਵੀ ਵਲੋਗ ਨਹੀਂ ਬਣਾ ਰਹੀ ਜਾਂ ਮੈਂ ਕੋਈ ਕਿਸੇ ਨੂੰ ਇਹ ਨਹੀਂ ਕਹਿ ਰਹੀ ਵੀ ਮੈਂ ਅੱਜ ਕੋਈ ਆਪਦਾ ਕੰਟੈਂਟ ਬਣਾਇਆ ਜਾਂ ਕੁਛ। ਸਿਰਫ ਮੈਂ ਦੁਖੀ ਹਿਰਦੇ ਨਾਲ ਕਹਿ ਰਹੀ ਹਾਂ, ਕਿਉਂਕਿ ਮੈਨੂੰ ਇਹ ਹੈ ਵੀ ਚਲੋ ਕੋਈ ਵੀ ਪਲੇਟਫਾਰਮ ਆਪਣੇ ਕੋਲ ਹੈ ਜੇ ਮਾੜਾ ਮੋਟਾ, ਤੇ ਉਹਦੇ ਜ਼ਰੀਏ ਆਪਾਂ ਅਵੇਅਰ ਇੱਕ ਦੂਜੇ ਨੂੰ ਕਰੀਏ। ਸੋ ਮੇਰੀ ਇਹੀ ਬੇਨਤੀ ਆ ਕਿ ਤੁਸੀਂ ਆਪਾਂ ਇਹਨਾਂ ਚੀਜ਼ਾਂ ਨੂੰ ਘਟਾਈਏ। ਜਵਾਨ ਮੌਤਾਂ ਜਿਹੜੀਆਂ ਹੋ ਰਹੀਆਂ ਏ, ਬਸ ਕੋਈ ਕਿਤੇ ਨਹੀਂ ਸੁਣਿਆ ਕੋਈ ਕੋਈ ਬੁੱਢਾ ਨੱਡਾ ਆਪਦੀ ਭੋਗ ਕੇ ਮੁੱਕਾ ਹੈ, ਬਸ ਐਂ ਹੀ ਸੁਣੀਦਾ ਜਵਾਨ ਉੱਥੇ ਮੌਤ ਹੋ ਗਈ, ਉੱਥੇ ਐਕਸੀਡੈਂਟ ਹੋ ਗਿਆ, ਉੱਥੇ ਹੋ ਗਿਆ। ਸੋ ਆਪਣੇ ਵੀ ਨਿੱਕੇ ਨਿੱਕੇ ਬੱਚੇ ਆ ਕਿਸੇ ਦੇ, ਮਤਲਬ ਹੁਣ ਸਾਰੀ ਜ਼ਿੰਦਗੀ ਉਹਨਾਂ ਨੇ ਮਾਂ ਪਿਓ ਨੇ ਧੁੱਖ ਧੁੱਖ ਕੇ ਕੱਢ ਦੇਣੀ ਆ ਤੇ ਨਹੀਂ ਵੇਖਿਆ ਜਾਂਦਾ। ਸਾਡੀ ਹਾਲਤ ਵੇਖੋ ਤੁਸੀਂ, ਪਹਿਲਾਂ ਵੀ ਮੇਰੇ ਚਿਹਰੇ ਚਿਹਰੇ ਤੇ ਨੂਰ ਵੇਖਦੇ ਜੇ, ਅੱਜ ਵੀ ਤੁਸੀਂ ਵੇਖੋ ਕੀ ਹਾਲਤ ਹੋਈ ਪਈ ਆ। ਤਿੰਨ ਦਿਨ ਹੋ ਗਏ ਅਸੀਂ ਲਗਾਤਾਰ ਰੋ ਰੋ ਕੇ, ਖੱਪ ਖੱਪ ਕੇ ਸਾਡੀ ਮੰਦੀ ਹਾਲਤ ਹੋ ਗਈ। ਤੇ ਜਿਹੜੇ ਪੇਰੈਂਟਸ ਆ ਤੁਸੀਂ ਉਹਨਾਂ ਤੇ ਸੋਚੋ ਕੀ ਬੀਤਦੀ ਹੋਊਗੀ, ਜਿਹੜੀ ਉਹਦੇ ਲੜ ਲੱਗੀ ਉਹਦੇ ਤੇ ਕੀ ਬੀਤਦੀ ਹੋਊਗੀ, ਉਹਦੀ ਸਾਰੀ ਜ਼ਿੰਦਗੀ ਐਵੇਂ ਨਿਕਲੂਗੀ। ਹੁਣ ਬੱਚਿਆਂ ਨੂੰ ਕਿਵੇਂ ਪਾਲੂਗੀ ਉਹ ਇਕੱਲੀ? ਬੱਚਿਆਂ ਦਾ ਕੀ ਕਸੂਰ ਸੀ, ਜਾਂ ਉਹ ਉਹ ਲੜ ਲੱਗੀ ਦਾ ਕੀ ਕਸੂਰ ਸੀ, ਜਾਂ ਮਾਂ-ਬਾਪ ਦਾ ਕੀ ਕਸੂਰ ਸੀ, ਜਾਂ ਉਹ ਜਾਣ ਵਾਲੇ ਦਾ ਕੀ ਕਸੂਰ ਸੀ? ਇੰਨਾ ਲਾਇਕ ਬੱਚਾ ਸੀ ਨਾ, ਹਰੇਕ ਦੇ ਨਾਲ ਤੁਰਨ ਵਾਲਾ। ਚਾਚੀਆਂ ਤਾਈਆਂ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ ਵੀ ਸਾਨੂੰ ਵੀ ਦਵਾਈ ਦਵਾਉਣ ਜਾਂਦਾ ਸੀ, ਸਾਨੂੰ ਵੀ ਉੱਥੇ ਲੈ ਜਾਂਦਾ ਸੀ, ਸਾਨੂੰ ਵੀ ਲੈ ਛੱਡ ਆਉਂਦਾ ਸੀ।
ਤੇ ਇੱਥੇ ਕੌਣ ਜਵਾਬ ਦਊਗਾ? ਸਰਕਾਰਾਂ ਤੋਂ ਨਾ ਕੋਈ ਉਮੀਦ ਕਰੀਏ, ਆਪਾਂ ਆਪ ਹੀ ਅਵੇਅਰ ਹੋਈਏ। ਸਰਕਾਰਾਂ ਨੇ ਕੋਈ ਕਾਨੂੰਨ ਨਹੀਂ ਬਣਾਉਣਾ, ਕਿਹਨੂੰ ਉਡੀਕਦੇ ਪਏ ਜੇ? ਆਪਾਂ ਇੱਕ ਦੂਜੇ ਨੂੰ ਟੱਕਰਾਂ ਮਾਰ ਮਾਰ ਕੇ ਮਾਰ ਦੇਣਾ। ਤੇ ਮੈਨੂੰ ਦਿਲ 'ਚ ਕ੍ਰੋਧ ਵੀ ਆਉਂਦਾ ਹੈ, ਮਨ ਦੁਖੀ ਵੀ ਬੜਾ ਏ, ਪਰ ਕੀ ਕੀਤਾ ਜਾਵੇ, ਇੱਥੇ ਹੱਥ ਨਹੀਂ ਪੈਂਦਾ। ਜੇ ਕਿਤੇ ਮੰਨ ਲਓ ਉਹ ਆਪਦੀਆਂ ਮਸ਼ੀਨਾਂ ਧੋਣ ਨਾ ਲੱਗਦੇ, ਮੁੰਡੇ ਨੂੰ ਚੁੱਕ ਕੇ ਲੈ ਜਾਂਦੇ, ਦਸ ਪੰਦਰਾਂ ਮਿੰਟ ਬੜੇ ਹੁੰਦੇ ਜਾਨ ਬਚਾਉਣ ਲਈ। ਤੇ ਜੇ ਲੈ ਜਾਂਦੇ ਤੇ ਅੱਜ ਬੱਚਾ ਉਹ ਹੋ ਸਕਦਾ ਪਰਿਵਾਰ 'ਚ ਹੁੰਦਾ। ਬਹੁਤ ਕੁਝ ਮਨ 'ਚ ਆਉਂਦਾ ਏ, ਬੜਾ ਕੁਝ ਚੱਲੀ ਜਾਂਦਾ ਹੈ, ਕੋਈ ਇਹ ਸਵਾਲ ਦਾ ਜਵਾਬ ਨਹੀਂ ਹੈਗਾ। ਉਹ ਬੱਚੇ ਨੂੰ ਪਤਾ ਸੀ ਉਹਦੇ ਤੇ ਬਣੀ ਆ, ਕੀ ਬਣੀ ਆ, ਕੀ ਨਹੀਂ ਬਣੀ ਆ, ਕਿਵੇਂ ਉਹਨੇ ਝੱਲਿਆ ਸਾਰਾ ਕੁਝ, ਹਾਏ ਕਿਹਾ ਕਿ ਨਹੀਂ ਕਿਹਾ, ਖਰੇ ਉਹਨੂੰ ਮੌਕਾ ਮਿਲਿਆ ਕਿ ਤੜਫਿਆ ਕਿ ਕਿਵੇਂ ਮੁੱਕਾ। ਬੜੇ ਔਖੇ ਆ, ਬੜੇ ਔਖੇ ਪਾਲੀ ਦੇ ਬੱਚੇ। ਤੇ ਜਾਣ ਲੱਗੇ ਇੱਕ ਜਦੋਂ ਮਿੰਟ ਲੱਗਦਾ ਨਾ, ਤੇ ਫਿਰ ਮਾਂ ਪਿਓ ਨੂੰ ਪੁੱਛੋ ਜਾ ਕੇ, ਉਹ ਰੋਂਦੇ ਝੱਲੇ ਨਹੀਂ ਜਾਂਦੇ। ਤੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਨਾ ਕਰੋ। ਜੇਕਰ ਤੁਸੀਂ ਕੰਬਾਈਨ ਲੈ ਕੇ ਆ ਰਹੇ ਹੋ ਹਨੇਰੇ ਸਵੇਰੇ, ਤਾਂ ਪਲੀਜ਼ ਇੱਕ ਜਣਾ ਮੋਟਰਸਾਈਕਲ ਤੇ ਤੁਹਾਡੇ ਅੱਗੇ ਹੋਣਾ ਚਾਹੀਦਾ, ਜਿਹੜਾ ਘੱਟੋ ਘੱਟ ਪਿੱਛੇ ਦੱਸ ਸਕੇ ਕਿ ਥੋੜਾ ਸਾਈਡ ਤੇ ਹੋ ਜਾਓ ਜਾਂ ਕਿਵੇਂ ਆ। ਕਈ ਵਾਰੀ ਬੰਦਾ ਆਪੋ ਧਾਪ ਆ ਰਿਹਾ ਹੁੰਦਾ, ਕਿਉਂਕਿ ਕਟਰ ਨਹੀਂ ਦਿਸਦਾ, ਕੰਬਾਈਨ ਦਾ ਕਟਰ ਦਾ ਨਹੀਂ ਪਤਾ ਲੱਗਦਾ ਲਾਈਟਾਂ ਦੇ ਵਿੱਚ। ਸੋ ਇਹ ਨਹੀਂ ਮੈਂ ਕਹਿੰਦੀ ਕਿ ਅਗਲਾ ਚਲਾਉਣ ਵਾਲਾ ਵੀ ਅੱਖਾਂ ਮੀਟ ਕੇ ਆਊਗਾ, ਪਰ ਕਟਰ ਦਾ ਨਹੀਂ ਪਤਾ ਲੱਗਦਾ ਹਨੇਰੇ 'ਚ। ਇਹੀ ਰੀਜ਼ਨ ਹੋਇਆ ਹੈ ਉਹ ਬੱਚੇ ਨਾਲ। ਉਹ ਬੱਚਾ ਐਡਾ ਹੈ ਨਹੀਂ ਵੀ ਕਹਿ ਲਓ ਵੀ ਲਾਪਰਵਾਹ ਤਾਂ ਬਿਲਕੁਲ ਨਹੀਂ। ਉਸ ਬੱਚੇ ਨੇ ਘਰ ਦੀ ਹਾਲਤ ਇੰਨੀ ਸੁਧਾਰੀ, ਮਾਂ ਪਿਓ ਜਦੋਂ ਦੱਸਦੇ ਆ ਤੇ ਗੱਲਾਂ ਸੁਣੀਆਂ ਨਹੀਂ ਜਾਂਦੀਆਂ। ਮਤਲਬ ਮੇਰੇ ਚਾਚੇ ਚਾਚੀ ਨਾਲ ਇੰਨਾ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਛੋਟੇ ਭਰਜਾਈ ਨੂੰ ਬਾਹਰ ਭੇਜਿਆ, ਸਾਰੇ ਪੈਸੇ ਲਾਏ ਤੇ ਹੁਣ ਕੋਠੀ ਪਾਉਣ ਲੱਗਾ ਸੀ। ਮਤਲਬ ਉਹ ਕਹਿੰਦਾ ਸੀ ਵੀ ਮੈਂ ਇੰਨੀ ਮਿਹਨਤ ਕਰਨੀ, ਇੰਨੇ ਸੁੱਖ ਦੇਣੇ ਨਾ। ਉਹ ਆਪਦੀ ਵਾਈਫ ਨੂੰ ਹਮੇਸ਼ਾ ਇਹੀ ਕਹਿੰਦਾ ਸੀ, ਤੈਨੂੰ ਰਾਣੀ ਬਣਾ ਕੇ ਰੱਖਣਾ ਮੈਂ, ਤੇ ਕਦੇ ਉਹਨੂੰ ਝਿੜਕਿਆ ਨਹੀਂ ਸੀ ਕਰਮਾਂ ਵਾਲੀ ਨੂੰ। ਤੇ ਹੁਣ ਹੁਣ ਉਹ ਲੈ ਗਿਆ ਰਾਜ ਉਹਦਾ, ਜਦੋਂ ਉਹਦਾ ਰਾਜਾ ਹੀ ਨਹੀਂ ਰਿਹਾ। ਤੇ ਬੜਾ ਹੀ ਉਹਨੂੰ ਵੇਖ ਕੇ ਨਾ ਮਨ ਭਾਵੁਕ ਹੁੰਦਾ ਹੈ, ਬੜਾ ਹੀ ਜ਼ਿਆਦਾ। ਸਾਡਾ ਵੱਸ ਨਹੀਂ ਚੱਲਦਾ ਗਾ, ਉਹਨੂੰ ਸਾਡੀ ਹਿੰਮਤ ਨਹੀਂ ਪੈਂਦੀ ਕਿਵੇਂ ਚੁੱਪ ਕਰਾਈਏ।
ਤੇ ਮੈਂ ਇਸੇ ਕਰਕੇ ਅੱਜ ਵੀਡੀਓ, ਮੇਰਾ ਦਿਲ ਨਹੀਂ ਸੀ ਕਰਦਾ, ਮੈਂ ਅੱਜ ਜਗਸਿਰ ਦੇ ਪਾਪਾ ਨੂੰ ਨਹੀਂ ਅਜੇ ਦੱਸਿਆ, ਕਿਉਂਕਿ ਉਹਨਾਂ ਨੇ ਮੈਨੂੰ ਮਨਾ ਕਰ ਦੇਣਾ ਸੀ, ਕਿਉਂਕਿ ਮੈਨੂੰ ਰੋਕਦੇ ਆ ਇਹੋ ਜਿਹੀਆਂ ਵੀਡੀਓ ਨਾ ਪਾਇਆ ਕਰ, ਭਾਵੁਕ ਜਿੱਥੇ ਹੋ ਜਾਂਦੀ ਮੁੜ ਕੇ ਟੈਨਸ਼ਨ। ਪਰ ਅਸੀਂ ਤਾਂ ਮੰਜੇ ਤੇ ਪਏ, ਅਸੀਂ ਤਾਂ ਦੋ ਚਾਰ ਦਿਨ ਮੰਜੇ ਤੇ ਪਵਾਂਗੇ, ਛੇ ਦਿਨ, ਜਿਨ੍ਹਾਂ ਦੇ ਸਾਰੀ ਉਮਰ ਦੀਆਂ ਪੈ ਗਈਆਂ ਨਾ, ਉਹਨਾਂ ਨੂੰ ਪੁੱਛੋ ਜਾ ਕੇ। ਤੇ ਮੈਂ ਤਾਂ ਕਹਿੰਦੀ ਹੋਰ ਕਿਸੇ ਮਾਂ ਦਾ ਪੁੱਤ ਨਾ ਜਾਵੇ। ਸਾਡਾ ਚਾਚਾ ਚਾਚੀ ਤਾਂ ਦੁਖੀ ਹੋ ਗਿਆ, ਸਾਡੀ ਭਰਜਾਈ ਵੀ ਦੁਖੀ ਹੋ ਗਈ ਛੋਟੀ ਜਿਹੀ ਉਮਰ 'ਚ, ਪਰ ਕਿਸੇ ਦਾ ਘਰ ਵਾਲਾ ਜਾਂ ਕਿਸੇ ਦਾ ਪੁੱਤ ਨਾ ਜਾਵੇ, ਕਿਸੇ ਭੈਣ ਦਾ ਭਰਾ ਨਾ ਜਾਵੇ। ਸਾਡਾ ਛੋਟਾ ਭਰਾ ਸੀ, ਸਾਡੇ ਚਾਚਾ ਚਾਚੀ ਸੁਖੀ ਵੱਸਦੇ ਸੀ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਸੀ। ਤੇ ਹੁਣ ਉਹ ਜਦੋਂ ਕੰਧਾਂ ਨਾਲ ਲੱਗ ਲੱਗ ਕੇ ਰੋਂਦੇ ਆ ਨਾ, ਸੁਣਿਆ ਸੀ ਵੀ ਕੰਧਾਂ ਨਾਲ, ਸੱਚੀ ਮੈਂ ਵੇਖਿਆ ਇਹਨਾਂ ਅੱਖਾਂ ਨਾਲ, ਮੇਰਾ ਚਾਚਾ ਕੰਧਾਂ ਨਾਲ ਲੱਗ ਲੱਗ ਕੇ ਰੋਂਦਾ, ਨਹੀਂ ਝੱਲਿਆ ਜਾਂਦਾ। ਰੋਕ ਦਈਏ ਇਹਨਾਂ ਚੀਜ਼ਾਂ ਨੂੰ, ਥੋੜ੍ਹੇ ਜਿਹੇ ਅਵੇਅਰ ਹੋ ਜਾਓ, ਨਾ ਕਾਹਲੀਆਂ ਕਰੋ। ਤੇ ਆਪਾਂ ਜਾਨਾਂ ਜਿਹੜੀਆਂ ਨਾ ਬਹੁਤ ਕੀਮਤੀ, ਮਾਵਾਂ ਦੇ ਪੁੱਤਾਂ ਦੀਆਂ ਜਾਨਾਂ ਬਹੁਤ ਕੀਮਤੀ ਆ। ਮੈਂ ਅੱਜ ਇਹ ਰਿਕਵੈਸਟ ਲੈ ਕੇ ਆਈ ਹਾਂ, ਉਮੀਦ ਕਰਦੀ ਹਾਂ ਕੁਝ ਕੁ ਭੈਣ ਭਰਾ ਜਿਹੜੇ ਵੇਖਣਗੇ ਉਹ ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰਿਓ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤਾਂ ਜੋ ਸਭ ਤੱਕ ਇਹ ਵੀਡੀਓ ਪਹੁੰਚੇ। ਕਿਸੇ ਮਾਂ ਦਾ ਪੁੱਤ ਨਾ ਜਾਏ, ਕਿਸੇ ਭੈਣ ਦਾ ਭਰਾ ਨਾ ਜਾਏ, ਕਿਸੇ ਦਾ ਸਿਰ ਤੋਂ ਰਾਜ ਨਾ ਉੱਠੇ। ਮੇਰੀ ਇਹੀ ਰਿਕਵੈਸਟ ਆ ਤੁਹਾਡੇ ਅੱਗੇ ਬਸ, ਹੋਰ ਮੈਂ ਕੁਛ ਨਹੀਂ ਕਹਿਣਾ। ਵੀਡੀਓ ਸ਼ੇਅਰ ਕਰ ਦਿਓ ਜਿੰਨੀ ਤੋਂ ਜਿੰਨੀ ਸ਼ੇਅਰ ਹੁੰਦੀ ਆ, ਕਿ ਕਿਸੇ ਮਾਂ ਦਾ ਪੁੱਤ ਨਾ ਜਾਏ, ਬਸ ਇਹੀ ਰਿਕਵੈਸਟ ਆ ਮੇਰੀ। ਖਾਸ ਕਰਕੇ ਕੰਬਾਈਨ ਵਾਲੇ, ਵੱਡੇ ਸਾਧਨ ਵਾਲੇ, ਛੋਟੇ ਸਾਧਨਾਂ ਦਾ, ਮੋਟਰਸਾਈਕਲ ਵਾਲਿਆਂ ਨੂੰ ਵੇਖ ਕੇ ਉਹਨਾਂ ਨੂੰ ਬਚਾਅ ਕਰਕੇ ਤੇ ਬੱਚੇ ਸੇਫ ਰਹਿ ਸਕਣ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਬਾਹਰ ਜਾਣਾ ਹੀ ਪੈਣਾ। ਮਾਵਾਂ ਕਿੱਥੇ ਲੁਕੋ ਕੇ ਰੱਖ ਲੈਣ ਆਪਦੇ ਬੱਚਿਆਂ ਨੂੰ? ਕੀ ਕਰਨਗੀਆਂ ਮਾਵਾਂ? ਮਰ ਜਾਣਗੀਆਂ। ਸੋ ਪਲੀਜ਼ ਇਹ ਚੀਜ਼ਾਂ ਰੋਕ ਦਈਏ ਆਪਾਂ। ਸੋ ਮੈਂ ਹੁਣ ਜ਼ਿਆਦਾ ਵੀਡੀਓ ਨਹੀਂ ਬਣਾ ਸਕਦੀ, ਤੇ ਜ਼ਰੂਰ ਤੁਸੀਂ ਇਹ ਮੇਰੀ ਰਿਕਵੈਸਟ ਨੂੰ ਜ਼ਰੂਰ ਸੁਣਿਓ। ਸਤਿ ਸ਼੍ਰੀ ਅਕਾਲ।